ਲਓ ਜੀ, ਆਪਾਂ ਆ ਗਏ ਆ ਸਤਲੁਜ ਦੇ ਕਿਨਾਰੇ, ਠੀਕ ਹੈ ਜੀ। ਤੇ ਇਸ ਟਾਈਮ ਆਪਾਂ ਦਰਿਆ ਦੇ ਕਿਨਾਰੇ ਖੜੇ ਹੋਏ ਆ, ਠੀਕ ਹੈ ਜੀ। ਤੇ ਆ ਇਧਰਲੇ ਬੰਨੇ ਪੈਲੀ ਆ ਤੇ ਇਸ ਬੰਨੇ ਦਰਿਆ ਵਾ। ਦਰਿਆ ਜਿਹੜਾ ਵਾ ਉਹ ਪੰਜ ਤੋਂ ਛੇ ਫੁੱਟ ਜੇ ਥੱਲੇ ਹੀ ਆ, ਯਾਨੀ ਕਿ ਜ਼ਮੀਨ ਦੇ ਵਿੱਚ ਆ, ਯਾਨੀ ਕਿ ਇਦੂੰ ਤਾਂ 'ਚ ਜੋ ਚੜੂਗਾ ਪਾਣੀ ਤੇ ਫਿਰ ਇਹ ਜੇ ਛੇ ਫੁੱਟ ਚੜੂਗਾ ਤੇ ਫਿਰ ਜਾ ਕੇ ਫੁੱਟ ਫੁੱਟ ਜ਼ਮੀਨਾਂ ਦੇ ਵਿੱਚ ਪਾਣੀ ਆਊਗਾ, ਠੀਕ ਹੈ ਜੀ। ਫੁੱਟ ਆ ਜਾਂ ਕਹਿ ਲਓ ਜਾਂ ਡੇਢ ਫੁੱਟ ਕਹਿ ਲਓ ਇੱਥੇ, ਠੀਕ ਹੈ ਜੀ। ਤੇ ਜੇ ਆਪਾਂ ਜ਼ਿਆਦਾ ਕਹਿੰਦੇ ਪਾਣੀ ਸਪੀਡ ਦੇ ਨਾਲ ਚੜ੍ਹ ਰਿਹਾ ਵਾ, ਤੇ ਵੈਸੇ ਤਾਂ ਇੰਨੀ ਸਪੀਡ ਇਹਦੀ ਹੈ ਨਹੀਂ ਗੀ, ਇੰਨੀ ਸਪੀਡ ਹਿਸਾਬ ਦੀ ਆ, ਯਾਨੀ ਕਿ ਬਾਰਿਸ਼ ਦਾ ਹੀ ਪਾਣੀ ਆ। ਬਾਰਿਸ਼ ਦਾ ਪਾਣੀ ਜਿਵੇਂ ਇਕੱਠਾ ਹੋ ਕੇ ਤੁਰਿਆ ਆਉਂਦਾ ਵਾ। ਤੇ ਆ ਜਿਹੜੀ ਕਲਾਲੀ ਤੁਸੀਂ ਦੇਖ ਸਕਦੇ ਹੋ, ਜਿਹੜੀ ਆਹ ਕਲਾਲੀ ਆ, ਕਲਾਲੀ ਹਰਿਆਲੀ ਜੀ ਜਿਹੜੀ ਤੁਸੀਂ, ਇਹ ਕਲਾਲੀ ਅਸੀਂ ਬੋਲਦੇ ਆ। ਤੇ ਇਹ ਕਲਾਲੀ ਜਿਹੜੀ ਹੁੰਦੀ ਆ ਜਿਹੜੀ ਇਹ ਰੁੜ ਰੁੜ ਕੇ ਆਉਂਦੀ ਹੁੰਦੀ ਆ ਤੇ ਜਿਹੜੀਆਂ ਢਿੱਗਾਂ ਜਿਹੀਆਂ ਡਿੱਗ ਜਾਂਦੀਆਂ, ਖੰਮਾਂ ਵੀ ਬੋਲਦੇ ਆ ਤੇ ਢਿੱਗਾਂ ਵੀ ਬੋਲਦੇ, ਸਾਈਡ ਤੋਂ ਧਿਰਾਂ ਡਿੱਗ ਜਾਂਦੀਆਂ ਵਾ, ਜਿਵੇਂ ਢਾਹ ਜਿੱਧਰੋਂ ਲੱਗ ਜੇ ਪਾਣੀ ਦੀ ਸਪੀਡ, ਜਾਣੀ ਕਿ ਦੇਖੋ ਤੁਸੀਂ ਹਜੇ ਇੰਨੀ ਨਹੀਂ ਹੈਗੀ, ਜੇ ਸਪੀਡ ਸਲੋ ਆ ਜੇ। ਤੇ ਉਹ ਜਿੱਧਰ ਨੂੰ ਢਾਹ ਲਾ ਲੈਂਦਾ, ਉਦੋਂ ਬੰਦੇ ਥੱਲੇ ਪੈਰ ਕੱਢ ਦਿੰਦੇ, ਜਿਵੇਂ ਥੱਲੇ ਜ਼ਮੀਨ ਦੇ ਵਿੱਚੋਂ ਪੈਰ ਨਿਕਲਦੇ ਜਾਣ, ਉਤਲੀਆਂ ਜਿਹੜੀਆਂ ਢਿੱਗਾਂ ਥੱਲੇ ਡਿੱਗ ਜਾਂਦੀਆਂ ਹੁੰਦੀਆਂ ਵਾ। ਤੇ ਉਹਦੇ ਕਰਕੇ ਝੱਗ ਥੋੜ੍ਹੀ ਜ਼ਿਆਦਾ ਬਣੀ ਹੋਈ ਆ। ਤੇ ਇਹ ਬਾਰਿਸ਼ ਦਾ ਪਾਣੀ, ਇੰਨਾ ਪਾਣੀ ਨਹੀਂ ਗਾ ਹੈਗਾ। ਤੇ ਹੋਰ ਹੋ ਸਕਦਾ ਵੀ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਵਿੱਚ ਇਹ ਵੱਧ ਜਾਵੇ ਪਾਣੀ, ਤੇ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਵਿੱਚ ਹੀ ਵਧੂਗਾ ਪਾਣੀ। ਤਕਰੀਬਨ ਪਾਣੀ ਦੀ ਸਪੀਡ ਨਹੀਂ ਇੰਨੀ ਹੈਗੀ ਵੀ ਸਲੋ ਆ ਜੇ। ਜਿਹੜੀ ਸਪੀਡ ਜ਼ਿਆਦਾ ਪਾਣੀ ਦੀ ਹੋਵੇ, ਉਹ ਕਹਿੰਦੇ ਵੀ ਪਿੱਛੋਂ ਪਾਣੀ ਜ਼ਿਆਦਾ ਛੱਡ ਦਿੱਤਾ ਵਾ, ਯਾਨੀ ਕਿ ਪਿੱਛੋਂ ਛੱਡਿਆ ਤਾਂ ਹੋਊਗਾ, ਥੋੜ੍ਹਾ ਛੱਡਿਆ ਹੋਊਗਾ ਪਾਣੀ। ਤੇ ਇਸ ਤਰ੍ਹਾਂ ਹੀ ਅੱਗੇ ਦਰ ਜਿਹੜੇ ਆ ਉਹ ਚੱਕੇ ਜਾਂਦੇ ਹੁੰਦੇ ਆ, ਕੋਈ ਇੰਨੀ ਡਰਨ ਵਾਲੀ ਗੱਲ ਨਹੀਂ ਹੈਗੀ। ਪੰਜਾਂ ਸੱਤਾਂ ਦਿਨਾਂ ਦੇ ਵਿੱਚ ਵਿੱਚ ਭਾਵੇਂ ਵਧੇ ਪਾਣੀ ਯਕਦਮ। ਕਿਸੇ ਵੀਰ ਨੇ ਵੀਡੀਓ ਪਾਈ ਸੀਗੀ ਵੀ ਸਪੀਡ ਨਾਲ ਬਹੁਤ ਸਤਲੁਜ ਦਰਿਆ ਚੜ੍ਹਦਾ ਜਾ ਰਿਹਾ ਵਾ, ਤੇ ਸਪ ਇਹ ਇੰਨੀ ਸਪੀਡ ਹੈ ਨਹੀਂ ਗੀ ਪਾਣੀ ਦੀ। ਆਹ ਦੇਖੋ ਤੁਸੀਂ, ਆ ਘੁੰਮ ਕੇ ਉੱਥੋਂ ਹੀ ਮੁੜਿਆ ਆਉਂਦਾ, ਇੰਜ ਕਰਕੇ ਘੁੰਮ ਘੁੰਮ ਕੇ ਤੁਰਿਆ ਜਾਂਦਾ, ਠੀਕ ਹੈ ਜੀ, ਇਹ ਪਾਣੀ। ਤੇ ਜਿਹੜੀ ਸਪੀਡ ਹੋਵੇ, ਯਾਨੀ ਕਿ ਪਾਣੀ ਦਾ ਲੈਵਲ ਇੱਥੋਂ ਸਿੱਧਾ ਹੀ ਚੜ੍ਹ ਜਾਣਾ ਫਿਰ, ਤੇ ਯਕਦਮ ਹੀ ਇਹਨੇ ਇਸ ਧਿਰ ਨੂੰ ਢਾਹ ਲਾ ਲੈਣੀ ਹੁੰਦੀ ਆ ਤੇ ਸਿੱਧਾ ਤੁਰਿਆ ਜਾਣਾ ਹੁੰਦਾ ਵਾ। ਤੇ ਫਿਰ ਇਹ ਪਾਣੀ ਜਿਹੜਾ ਸਪੀਡ ਦੇ ਵਿੱਚ ਵਧੂਗਾ, ਹੋ ਸਕਦਾ ਵੀ ਕੱਲ੍ਹ ਨੂੰ ਵਿੱਚ ਥੋੜ੍ਹਾ ਜਿਹਾ ਹੋਰ ਦੋ ਫੁੱਟ ਜਾਂ ਫੁੱਟ ਵੱਧ ਜੇ। ਤੇ ਤਕਰੀਬਨ ਜੇ ਆਪਾਂ ਸੋਚਿਆ ਜਾਵੇ ਤੇ ਇੱਧਰੋਂ ਅਜੇ ਛੇ ਫੁੱਟ ਥੱਲੇ ਹੈਗਾ ਵਾ, ਛੇ ਜਾਂ ਕਹਿ ਲਓ ਜਾਂ ਪੰਜ ਫੁੱਟ ਕਹਿ ਲਓ, ਵੀ ਇੰਨਾ ਪਾਣੀ ਥੱਲੇ ਜੇ ਜ਼ਮੀਨ ਦੇ ਵਿੱਚ ਆ। ਤੇ ਆਹ ਇੱਧਰਲੇ ਬੰਨੇ ਹੈਗਾ ਜ਼ਿਲ੍ਹਾ ਜਲੰਧਰ, ਠੀਕ ਆ ਜੀ। ਆਹ ਮੋਗੇ ਏਰੀਆ ਦਾ ਹਲਕਾ ਵਾ, ਧਰਮਕੋਟ ਹਲਕਾ, ਫਤਿਹਗੜ੍ਹ ਪੈਂਤੂਰ, ਤੇ ਮੇਰਾ ਪਿੰਡ ਬੋਘੇ ਵਾਲਾ ਵਾ। ਤੇ ਆਹ ਮਦਾਰਪੁਰ ਸੰਘੇੜਾ, ਜਦੋਂ ਸੰਘੇੜਾ ਪਿੰਡ ਜਿਹੜਾ ਉਹ ਬਿਲਕੁਲ ਹੀ ਦਰਿਆ ਦੇ ਦੂਜੇ ਬੰਨੇ ਆ, ਯਾਨੀ ਕਿ ਦਰਿਆ ਵਾਲੀ ਸਾਈਡ ਤੇ ਆ, ਬੰਨੋਂ ਦੂਜੇ ਬੰਨੇ ਆ। ਜਿਹੜਾ ਮਦਾਰਪੁਰ ਆ ਉਹ ਬੰਨੋਂ ਦੂਜੇ ਬੰਨੇ ਆ, ਉਹ ਯਾਨੀ ਕਿ ਨਹੀਂ ਦ- ਦਰਿਆ ਦੀ ਮਾਰ ਚ ਆਉਂਦਾ। ਜਿਹੜਾ ਇਹ ਆ ਦਰਿਆ ਵਾਲੇ ਬੰਨੇ ਪਿੰਡ ਬੱਝਾ ਹੋਇਆ, ਠੀਕ ਹੈ ਜੀ। ਤੇ ਸੰਘੇੜੇ ਪਿੰਡ ਫਿਲਮ ਵੀ ਇੱਕ ਬਣੀ ਸੀ ਡੀਐਸਪੀ ਦੇਵ, ਠੀਕ ਹੈ ਜੀ, ਉਹ ਇਸ ਜਗ੍ਹਾ ਤੇ ਬਣੀ ਸੀ, ਇਸ ਜਗ੍ਹਾ ਤੇ, ਠੀਕ ਹੈ ਜੀ। ਤੇ ਤੁਹਾਨੂੰ ਦੱਸਿਆ ਵੀ ਇਹਦੇ ਪਾਣੀ ਹਜੇ ਨਹੀਂ ਇੰਨੇ ਚੜ੍ਹਨ ਦੀ ਸੰਭਾਵਨਾ ਹੈਗੀ, ਹੋ ਸਕਦਾ ਵਾ ਤਿੰਨਾਂ ਚੌਂ ਦਿਨਾਂ ਦੇ ਵਿੱਚ ਵਿੱਚ ਚੜ੍ਹੇ ਵੀ ਜੇ ਅਜੇ।